ਦੱਸ, ਇੱਥੇ ਤੇ ਮੈਂ ਅਜੇ ਕੁਝ ਦਿਨ ਹੀ ਰਹੀ ਆ ਆਪਣੀ ਧੀ ਦੇ ਘਰ, ਹੈਂ, ਤੇ ਹੁਣ ਮਨ ਹੋਰ ਤਰ੍ਹਾਂ ਹੋਣ ਡਿਆ। ਤੇ ਹਜੇ ਮੇਰੀ ਧੀ ਵੇਖੋ ਕੀ ਕੁਛ ਕਰਦੀ ਫਿਰਦੀ ਸਾਡੇ ਲਈ, ਕਿੱਥੇ ਕਿੱਥੇ ਢੱਬਾ ਹਜੇ ਜਾਣਾ ਮੈਂ। ਪਹਿਲਾਂ ਪਿੰਡ ਰਹੀ ਹੈਂ ਟੱਬਰ 'ਚ, ਫਿਰ ਸ਼ਹਿਰ ਆ ਗਈ ਨੂੰਹ ਪੁੱਤ ਕੋਲ, ਫਿਰ ਇੱਧਰ ਆ ਗਈ। ਹੁਣ ਰੱਬ ਨੇ ਅਜੇ ਪਤਾ ਨਹੀਂ ਕਿੱਥੇ ਕਿੱਥੇ ਖੜਨਾ। ਮੈਂ ਇਕੱਲੀ ਕਿਵੇਂ ਰਵਾਂਗੀ? ਕਿੱਦਾਂ ਅਸੀਂ ਬੁੱਢਾ ਬੁੱਢੀ ਦੋਵੇਂ ਜੀ ਇਕੱਲੇ ਰਵਾਂਗੇ? ਹਮ। ਚੱਲ ਪਈ, ਹੁਣ ਇੱਥੋਂ ਵੀ ਚੱਲੀਏ। ਆਹ ਨੀ ਕਿਸਮਤ ਏ, ਕਿੱਥੇ ਲਿਆ ਕੇ ਖੜਾ ਕਰਤਾ ਈ। ਇੰਨਾ ਚਿਰ ਪਿੰਡ ਰਹੀ ਟੱਬਰ 'ਚ, ਬੱਚਿਆਂ 'ਚ, ਫਿਰ ਲੜਾਈਆਂ ਝਗੜਿਆਂ 'ਚ ਪਿੰਡੋਂ ਤੁਰੀ, ਕਿਹਾ ਚੱਲ ਪੁੱਤ ਕੋ ਚਾਰ ਦਿਨ ਰਵਾਂਗੀ, ਸੁੱਖ ਦੇ ਕੱਟਾਂਗੀ, ਪਰ ਕਿਸਮਤ 'ਚ ਉਹ ਵੀ ਨਹੀਂ ਸੁੱਖ। ਚਲੋ ਕੁੜੀ ਨੇ ਫੜ ਲਿਆ ਪੱਲਾ, ਵੇਖ ਨਹੀਂ ਸਕੀ ਮਾਪਿਆਂ ਦਾ ਦੁੱਖ, ਹੈਂ। ਕਿਸਮਤ ਨੇ ਫੇਰ ਵੇਖੋ, ਫੇਰ ਕੱਲੇ ਦੇ ਕੱਲੇ। ਪਰ ਇੱਥੇ ਆ ਕੇ ਤੇ ਮੈਨੂੰ ਬਿਲਕੁਲ ਨਹੀਂ ਲੱਗਾ ਵੀ ਮੈਂ ਕੁੜਮਾਂ ਦੇ ਘਰ ਰਹਿਣ ਡਈ ਹਾਂ। ਮੇਰੀ ਧੀ ਨੂੰ ਇੰਨਾ ਵਧੀਆ ਪਰਿਵਾਰ ਮਿਲਿਆ, ਇੰਨੀਆਂ ਚੰਗੀਆਂ ਦਰਾਣੀਆਂ ਜਠਾਣੀਆਂ, ਸਾਰੇ ਇੰਨੇ ਵਧੀਆ ਮਿਲੇ ਨਾ। ਚਲੋ ਇੱਕ ਪਾਸੇ ਰੱਬ ਨੇ ਸੁੱਖ ਦੇ ਦਿੱਤਾ, ਪਰ ਮੇਰਾ ਧਿਆਨ ਤੇ ਮੇਰੇ ਪੁੱਤ 'ਚ ਹੀ ਆ, ਜਿੱਦਾਂ ਵੀ ਮਰਜ਼ੀ ਆ। ਸੋਚਿਆ ਨੂੰਹ ਪੁੱਤ ਇੱਥੇ ਹੀ ਆ ਜਾਣਗੇ, ਪਰ ਕੋਈ ਨਹੀਂ ਪਰਤਿਆ ਵੀ ਚੱਲ ਮਾਂ ਘਰ। ਚਲੋ ਜੋ ਕਿਸਮਤ 'ਚ ਲਿਖਿਆ ਉਹੋ ਹੀ ਹੋਣਾ ਵਾ। ਚੱਲ ਮਨਾ, ਚੱਲੀਏ ਨਵੇਂ ਸਫ਼ਰ ਨੂੰ। ਸੋਚਿਆ ਸੀ ਸ਼ਹਿਰ ਆ ਜਾ ਕੇ ਪੁੱਤ ਦੇ ਘਰ ਰਵਾਂਗੇ, ਪਰ ਇਹ ਤਾਂ ਪਤਾ ਹੀ ਨਹੀਂ ਕਿ ਧੀ ਦੇ ਘਰ ਰਵਾਂਗੇ। ਚਲੋ ਮਹਾਰਾਜ ਸੁੱਖ ਵੇਲੇ ਸੱਦੇ, ਏਦਾਂ ਨਾ ਕੋਈ ਧੀਆਂ ਦੇ ਘਰ ਆਵੇ।
ਮਾਸੀ ਜੀ।
ਹਾਂਜੀ।
ਹੋ ਗਏ ਹੋ ਤਿਆਰ?
ਹੋ ਗਏ, ਤੁਸੀਂ ਕਿਹਾ ਤੇ ਮੈਂ ਤਿਆਰ ਹੋ ਗਈ।
ਬਹੁਤ ਸੋਹਣੇ ਲੱਗਦੇ ਪਏ ਹੋ।
ਅੱਛਾ, ਬੁੱਢਿਆਂ ਨੇ ਕੀ ਸੋਹਣੇ ਲੱਗਣਾ।
ਕਿਉਂ? ਸਾਡੀ ਨਜ਼ਰ ਨਾਲ ਵੇਖੋ ਤੁਸੀਂ ਜਰਾ। ਸਾਡਾ ਨਾ ਦਿਲ ਕਰਦਾ ਹੈ ਕਿ ਸਾਡੀ ਮਾਂ ਇੰਨੀ ਸੋਹਣੀ ਲੱਗੇ, ਜ਼ਿੰਦਗੀ ਜਿੱਦਾਂ ਸਾਡੀ ਜ਼ਿੰਦਗੀ ਸਵਾਰੀ, ਸਾਨੂੰ ਸਵਾਰਦੀ ਰਹੀ ਸਾਰੀ ਉਮਰ।
ਹਾਂ, ਚਲੋ।
ਅੱਜ ਉਹਨੇ ਵੀ ਸਜਣਾ ਸਵਰਨਾ ਚਾਹੀਦਾ ਹੈ ਨਾ।
ਧੀਆਂ ਨੂੰ ਮਾਵਾਂ ਸੋਹਣੀਆਂ ਹੀ ਲੱਗਦੀਆਂ।
ਹਾਂ।
ਪਰ ਨਾ ਹੁਣ ਤੁਸੀਂ ਵੀ ਮੈਨੂੰ ਤੋਰ ਦੇਣ ਲੱਗੇ ਜੇ।
ਪਤਾ ਕੀ ਹੈ, ਤੁਸੀਂ ਇੱਥੇ ਮਹਿਸੂਸ ਕਰਦੇ ਸੀਗੇ ਕਿ ਮੈਂ ਧੀ ਦੇ ਘਰ ਰਹਿੰਦੀ ਹਾਂ, ਧੀ ਦੇ ਘਰ ਰਹਿੰਦੀ ਹਾਂ, ਖਾਣ ਲੱਗਿਆਂ ਝਿ ਝਿਜਕਣਾ ਐ, ਫਿਰ ਕੁਛ ਵੀ ਲੰਮੇ ਵੀ ਪੈਣ ਲੱਗਿਆਂ ਤੁਸੀਂ ਕਿੰਨੀ ਝਿਜਕਦੇ ਸੀਗੇ ਕਿ ਮੈਂ ਚੰਗੀ ਨਹੀਂ ਲੱਗਦੀ, ਹੈ ਨਾ, ਸਾਰੇ ਬੈਠੇ ਉੱਧਰ ਮੈਂ ਲੰਮੇ ਪਈ ਹੋਵਾਂ ਚੰਗੀ ਨਹੀਂ ਲੱਗਦੀ। ਤੇ ਲੰਮੇ ਤੱਕ ਨਹੀਂ ਸੀ ਲੇਟਦੇ ਤੱਕ ਨਹੀਂ ਸੀ ਘੜੀ ਹੈਂ, ਤੇ ਤਾਂ ਕਰਕੇ ਹੀ ਤੁਹਾਨੂੰ ਅਸੀਂ ਉੱਧਰ ਬਣਾ ਕੇ ਦਿੱਤਾ ਵੀ ਚਲੋ ਤੁਸੀਂ ਆਪਣਾ ਵੱਖਰਾ ਮਰਜ਼ੀ ਨਾਲ ਉੱਠੋ, ਮਰਜ਼ੀ ਨਾਲ ਖਾਓ, ਹੈ ਨਾ। ਦਾ ਸਾਡੇ ਵਰਗੇ ਬੱਚਿਆਂ ਦਾ ਜੇ ਅਸੀਂ ਆਪਣੇ ਮਾਂ ਪਿਓ ਨੂੰ ਸੁੱਖ ਦੀ ਜ਼ਿੰਦਗੀ ਨਾ ਦੇ ਸਕੇ ਤੇ।
ਇਹ ਵੀ ਕੋਈ ਕੋਈ ਬੱਚੇ ਸੋਚਦੇ ਆ ਨਾ। ਪੁੱਤ ਹੋ ਕੇ ਉਹਨੇ ਤੇ ਵੇਖੋ ਸੋਚਿਆ ਹੀ ਨਹੀਂ। ਮੇਰੀਆਂ ਤੇ ਹਜੇ ਵੀ ਉਹਨੂੰ ਵੇਖਣ ਨੂੰ ਅੱਖੀਆਂ ਤਰਸਦੀਆਂ, ਮਨ ਉਡੀਕਦਾ ਵੀ ਹੁਣ ਵੀ ਆਏਗਾ, ਹੁਣ ਵੀ ਆਏਗਾ। ਪਰ ਮੈਨੂੰ ਰੱਬ ਨੇ ਨਾ ਜਵਾਈ ਪੁੱਤ ਤੋਂ ਵੱਧ ਦੇ ਦਿੱਤਾ।
ਮਾਫ ਕਰਨਾ ਮਾਸੀ ਜੀ, ਤੁਹਾਨੂੰ ਦੱਸਣਾ ਤਾਂ ਚਾਹੁੰਦੀ ਸੀ, ਪਰ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਦੋਨੋਂ ਬੱਚੇ ਆਉਣ ਤੇ ਤੁਹਾਨੂੰ ਆ ਕੇ ਲੈ ਜਾਣ।
ਜੋਤੀ ਕਿੱਥੇ ਗਵਾਚ ਗਈ ਪੁੱਤ?
ਨਹੀਂ ਨਹੀਂ ਮਾਸੀ ਜੀ, ਗਵਾਚਣਾ ਕਿੱਥੇ ਆ, ਤੇ ਨਾਲੇ ਇਸ ਘਰ 'ਚ ਜਵਾਈ ਕੋਈ ਨਹੀਂ ਹੈ ਤੁਹਾਡਾ, ਪੁੱਤਰ ਆ, ਤੇ ਇੱਕ ਨਹੀਂ ਤਿੰਨ ਤਿੰਨ। ਸਾ- ਅ, ਸੇਵਕ ਵੀ ਪੁੱਤਰ ਹੈ ਤੁਹਾਡਾ, ਪਰ ਉਹ ਚੌਥਾ ਪੁੱਤਰ ਹੈ। ਇਸ ਘਰ 'ਚ ਰਹਿਣ ਵਾਲੇ ਤੁਹਾਡੇ ਤਿੰਨ ਪੁੱਤਰ ਹੈ, ਜਵਾਈ ਨਹੀਂ ਸਮਝਣਾ ਕਦੀ ਵੀ।
ਠੀਕ ਆ ਪੁੱਤ, ਮੈਂ ਤੇ ਪੁੱਤ ਹੀ ਮੰਨਦੀ ਆ।
ਹੈਂ?
ਮੇਰੇ ਨਾਲ ਤੇ ਉਹਨਾਂ ਨੇ ਪੁੱਤਾਂ ਤੋਂ ਵੱਧ ਸਤਿਕਾਰ ਕੀਤਾ ਮੇਰਾ।
ਤੁਸੀਂ ਕਹਿੰਦੇ ਹੋ ਕਿ ਪੁੱਤਾਂ ਵਾਂਗ ਕੀਤਾ, ਪਰ ਸਾਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਸਾਡੇ ਤੋਂ ਕੋਈ ਕਮੀ ਰਹਿ ਗਈ ਹੈ ਜਿਹੜਾ ਨਾ ਤੁਸੀਂ ਮਤਲਬ ਸਾਡੇ ਨਾਲ ਰਹਿ ਨਹੀਂ ਪਾ ਰਹੇ।
ਨਹੀਂ ਨਹੀਂ
ਕਿਤੇ ਨਾ ਕਿਤੇ ਨਾ ਸਮਾਜ ਦੇ ਨਾਲ ਵੀ ਚੱਲਣਾ ਪੈਂਦਾ ਹੈ, ਉਹਦੇ ਕਰਕੇ ਸਾਨੂੰ ਤੁਹਾਡੇ ਲਈ ਜਿੱਦਾਂ ਤੁਹਾਨੂੰ ਸਹੀ ਲੱਗਾ ਨਾ ਵੱਖਰਿਆਂ ਕਰ- ਵੱਖਰਿਆਂ ਕਰਨਾ ਪਿਆ ਤੁਹਾਨੂੰ, ਹੈ ਨਾ।
ਹਮ,
ਨਹੀਂ ਤੇ ਅਸੀਂ ਬਿਲਕੁਲ ਨਹੀਂ ਸੀ ਚਾਹੁੰਦੇ ਕਿ ਤੁਸੀਂ ਸਾਡੇ ਕੋਲੋਂ ਜਾਓ, ਸਾਨੂੰ ਤਾਂ ਮਾਵਾਂ ਵਰਗੀ ਛਾਂ ਮਿਲੀ ਹੋਈ ਹੈ।
ਨਹੀਂ ਨਹੀਂ ਪੁੱਤ, ਉਹ ਤੇ ਸਭ ਕੁਝ ਠੀਕ ਹੈ, ਮੈਂ ਸਭ ਕੁਝ ਮੰਨਦੀ ਆ। ਤੁਸੀਂ ਅੰਜੂ ਨਾਲੋਂ ਵੀ ਵੱਧ ਕੇ ਮੈਨੂੰ ਪਿਆਰ ਦਿੱਤਾ, ਪਰ ਵੇਖਿਆ ਸ਼ੁਰੂ ਤੋਂ ਰੀਤ ਚੱਲੀ ਆ ਰਹੀ ਹੈ ਨਾ, ਮਾਂ ਪਿਓ ਕਦੀ ਧੀਆਂ ਘਰ ਨਹੀਂ ਰਹਿ ਪਾਉਂਦੇ। ਕੁਝ ਵੀ ਕਹਿ ਲਵਾਂ, ਪਰ ਅੱਜ ਵੀ ਜਿਹੜੀ ਛੱਤ ਥੱਲੇ ਚੱਲੀ ਹੈ ਨਾ, ਉਹ ਵੀ ਤੇ ਧੀ ਜਵਾਈ ਦੀ ਹੈ ਨਾ।
ਬਸ ਕਰੋ ਮਾਸੀ ਜੀ, ਏਦਾਂ ਨਾ ਕਹੋ, ਚੰਗਾ ਨਹੀਂ ਲੱਗਦਾ ਸਾਨੂੰ।
ਚੱਲ ਜੋਤੀ, ਛੱਡ ਇਹਨਾਂ ਗੱਲਾਂ ਨੂੰ। ਇਹ ਦੱਸ ਅੰਜੂ ਕਿੱਥੇ ਆ ਪੁੱਤ? ਨਾਲੇ ਅੰਜਲੀ ਸਾਰੇ ਕਿੱਥੇ ਆ?
ਅੰਜੂ ਤਾਂ ਗਈ ਥੋੜਾ ਜਿਹਾ ਸਮਾਨ ਲੈਣ ਬਾਜ਼ਾਰ, ਤੇ ਅੰਜਲੀ ਹੋਰੀ ਨਾ ਉਹ ਉਸ ਘਰ ਦੇ ਵਿੱਚ ਥੋੜੀ ਜਿਹੀ ਤਿਆਰੀ ਕਰਦੇ ਪਏ ਆ, ਡੈਕੋਰੇਸ਼ਨ ਕਰਦੇ ਪਏ ਆ ਤੁਹਾਡੇ welcome ਲਈ।
ਲੈ ਦੱਸ, welcome ਲਈ ਕਿਉਂ welcome? ਬੁੱਢਿਆਂ ਦਾ ਕੀ welcome ਕਰਨਾ ਪੁੱਤ?
ਕਿਉਂ ਨਹੀਂ ਮ-
ਮੇਰੀਆਂ ਤੇ ਨਾ ਪੁੱਤ ਅਜੇ ਵੀ ਅੱਖਾਂ ਨਾ ਸੇਵਕ ਨੂੰ ਉਡੀਕਦੀਆਂ।
ਕੋਈ ਪਤਾ ਨਹੀਂ ਹੁੰਦਾ ਮਾਸੀ ਜੀ ਸਮੇਂ ਦਾ, ਕਦੋਂ ਕਿਹੜੇ ਵੇਲੇ ਕੀ ਹੋ ਜਾਣਾ ਹੈ, ਕੁਛ ਨਹੀਂ ਪਤਾ ਹੁੰਦਾ। ਮਕਾਨ ਤਿਆਰ ਕੀਤੇ ਰਹਿ ਜਾਂਦੇ ਆ ਤੇ ਇਨਸਾਨ ਕਿਤੇ ਦੇ ਕਿਤੇ ਚਲੇ ਜਾਂਦੇ ਆ। ਕੋਈ ਪਤਾ ਨਹੀਂ ਹੁੰਦਾ ਕਿ ਕਿੱਧਰ ਨੂੰ ਰਸਤਾ ਜਾ ਰਿਹਾ ਹੈ। ਇਹ ਸਮੇਂ ਨੂੰ ਪਤਾ ਹੈ ਤੇ ਪਰਮਾਤਮਾ ਨੂੰ ਪਤਾ ਹੈ, ਹੈ ਨਾ?
ਇਹ ਤੇ ਗੱਲ ਪੁੱਤ ਤੇਰੀ ਸਹੀ ਹੈ।
ਹਾਂ।
ਤੁਸੀਂ ਨਾ ਮੇਰਾ ਦਿਲ ਖੁਸ਼ ਕਰਤਾ ਹੈ ਸੂਟ ਪਾ ਕੇ।
ਲੈ ਪੁੱਤ, ਤੂੰ ਚਾਅ ਨਾਲ ਲਿਆਂਦਾ ਤੇ ਫਿਰ ਮੈਂ ਪਾਉਣਾ ਹੀ ਸੀ।
ਬਿਲਕੁਲ, ਅਸੀਂ ਵੀ ਚਾਹੁੰਦੇ ਸੀ ਕਿ ਨਵਾਂ ਸੂਟ ਪਾ ਕੇ ਤੁਸੀਂ ਨਵੇਂ ਘਰ 'ਚ ਜਾਓ।
ਹਾਂ।
ਚਲੋ ਆਓ, ਥੋੜੀ ਦੇਰ ਧੁੱਪੇ ਬੈਠਦੇ ਹਾਂ, ਫਿਰ ਤੁਸੀਂ ਉਸ ਘਰ ਚਲ ਜਾਣਾ ਤੇ ਅਸੀਂ ਫਿਰ ਇਕੱਲੇ ਇਸ ਘਰ 'ਚ ਰਹਿ ਜਾਣਾ।
ਠੀਕ ਆ ਪੁੱਤ।
ਹੈਂ, ਚਲੀਏ।
ਚਲੋ।
ਹਾਂ, ਨਹੀਂ ਮੇਰੀ ਗੱਲ ਸੁਣ, ਹੁਣ ਨੱਕ ਰਗੜਨ ਦਾ ਕੀ ਫਾਇਦਾ ਈ? ਹਾਂ, ਮੇਰੀ ਗੱਲ ਸੁਣ, ਜਦੋਂ ਇੱਥੇ ਹੈਗੇ ਉਦੋਂ ਤੇ ਕਦਰ ਕੀਤੀ ਨਾ, ਹੁਣ ਤੂੰ ਗੁਰਦੁਆਰੇ ਜਾ ਕੇ ਨੱਕ ਰਗੜਨ ਡਈ ਆ, ਕੋਈ ਫਾਇਦਾ ਹੈ ਵਾ? ਚੱਲ ਮੇਰੀ ਗੱਲ ਸੁਣ, ਮੰਨਦਾ ਮੈਂ ਤੂੰ ਉੱਥੇ ਗਈ ਹਾਂ ਭਰਾ ਨੂੰ ਲੈ ਕੇ ਤੇ ਮਾਂ ਨੂੰ ਲੈ ਕੇ, ਹਾਂ ਤੇ ਮੈਨੂੰ ਲੈ ਕੇ ਗਈ ਹਾਂ ਨਾਲ? ਦੱਸਿਆ ਸੀ ਮੈਨੂੰ ਇੱਕ ਵਾਰੀ ਵੀ ਕਿ ਮੈਂ ਚੱਲੀ ਆ? ਮੰਨਿਆ ਮੈਂ ਘਰ ਨਹੀਂ ਹੁੰਦਾ ਤੇ ਮੈਂ ਵੀ ਤੇ ਕੰਮ ਕਾਰ ਦੇ ਚੱਕਰ 'ਚ ਧੱਕੇ ਖਾਣ ਹੀ ਡਿਆ ਆ, ਲੱਭਣ ਹੀ ਡਿਆ ਕੋਈ ਨਾ ਕੋਈ ਕੰਮ। ਕੀ ਰਹਿ ਕੀ ਗਿਆ ਮੇਰੀ ਗੱਲ ਸੁਣ ਆਪਣੇ ਪੱਲੇ? ਰਿਸ਼ਤਿਆਂ 'ਚ ਵੀ ਲੋਸ ਹੋ ਗਿਆ, ਬਿਜ਼ਨਸ 'ਚ ਵੀ ਲੋਸ ਹੋ ਗਿਆ, ਕੋਈ ਫਾਇਦਾ ਹੈ ਵਾ? ਉਦੋਂ ਤੂੰ ਮੈਨੂੰ ਨਾਲ ਨਹੀਂ ਲੈ ਕੇ ਗਈ, ਤੂੰ ਮੈਨੂੰ ਇੱਕ ਫੋਨ ਕਰਦੀ ਮੈਂ ਆ ਜਾਣਾ ਸੀ। ਅੱਜ ਵੀ ਤੂੰ ਆਪਣੀ ਮਾਂ ਦੇ ਮਗਰ ਹੀ ਲੱਗੀ ਆ ਤੇ ਹੋਰ ਕੀ, ਮਾਂ ਦੇ ਪਿੱਛੇ ਲੱਗ ਕੇ ਤੇ ਅੱਜ ਫੇਰ ਤੂੰ ਇਕੱਲੀ ਚਲ ਗਈ। ਤੇ ਸ਼ੁਰੂ ਤੋਂ ਨਾ ਆਹ ਜਿਹੜੇ ਤੇਰੀ ਪੇਕਿਆਂ ਦੀ ਦਖਲਅੰਦਾਜ਼ੀ ਆ ਨਾ, ਇਹਨਾਂ ਨੇ ਕੰਮ ਵਿਗਾੜਿਆ ਹੀ। ਇਹਨਾਂ ਨੇ ਅੱਜ ਆਹ ਦਿਨ ਵਿਖਾਏ, ਨਹੀਂ ਤੇ ਇਹ ਦਿਨ ਆਪਣੇ ਤੇ ਕਦੀ ਨਹੀਂ ਆਉਣੇ। ਤੇਰੀ ਵਜ੍ਹਾ ਤੋਂ ਇਹ ਸਭ ਹੋਇਆ ਹੈ। ਤੂੰ ਫੋਨ ਕਰ ਲਿਆ ਤੇ ਮੈਂ ਸੁਣ ਲਿਆ, ਮੇਰੇ ਫੋਨ ਦੀ ਉਡੀਕ ਨਾ ਕਰੀ, ਇਹ ਮੈਂ ਤੈਨੂੰ ਦੱਸਤਾ ਹੀ, ਮੈਂ ਤੈਨੂੰ ਫੋਨ ਨਹੀਂ ਕਰਨਾ। ਤੇ ਆ ਕੀ ਫਾਇਦਾ ਹੁਣ? ਮੈਂ ਇੱਕ ਚੀਜ਼ ਹੋਰ ਦੱਸਾਂ, ਗੁਰੂ ਘਰ ਜਾ ਭਾਵੇਂ ਮੰਦਿਰ ਜਾ, ਠੀਕ ਆ, ਜਿੰਨੇ ਮਰਜ਼ੀ ਨੱਕ ਰਗੜ ਲਾ, ਜਾਣਾ ਆਪਾਂ ਨੂੰ ਇੱਕ ਵਾਰੀ ਮੰਮੀ ਦੇ ਕੋਲ ਜਾ ਕੇ ਉੱਥੇ ਮਨਾਉਣਾ ਹੀ ਪੈਣਾ ਹੈ। ਤੈਨੂੰ ਇਹ ਗੱਲ ਮੈਂ ਦੱਸਤੀ। ਸ਼ੁਰੂ ਤੋਂ ਤੂੰ ਕੱਲੀ ਰਹਿਣ ਗਿੱਜੀ ਆ, ਜਿੱਥੇ ਦਿਲ ਕਰਦਾ ਉੱਥੇ ਕੱਲੀ ਹੋ ਹੁੰਨੀ। ਮੈਨੂੰ ਤੂੰ ਅੱਜ ਤੱਕ ਦੱਸਿਆ ਹੀ ਕਿ ਮੈਂ ਇੱਥੇ ਚੱਲੀ ਜਾਂ ਆਹ ਕਰਨ ਲੱਗੀ? ਦੱਸ ਆ ਮੈਨੂੰ, ਜਾਂ ਮੈਨੂੰ ਅੱਜ ਤੱਕ ਤੂੰ ਨਾਲ ਖੜਿਆ ਹੋਵੇ ਕਿਤੇ? ਚੱਲ ਠੀਕ ਹੈ, ਐਵੇਂ ਬਹੁਤਾ ਨਾ ਗੱਲਾਂ ਨਾ ਕਰ, ਮੇਰਾ ਦਿਮਾਗ ਖਰਾਬ ਹੋਣ ਡਿਆ ਈ, ਅੱਗੇ ਪਜ਼ਲ ਜਿਹਾ ਫਿਰਦਾ ਈ ਮੈਂ। ਹਾਂ ਕੌਣ ਆ ਗਿਆ? ਭਾਜੀ ਤੁਸੀਂ?
ਹੋਰ ਸੇਵਕ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ। ਬਸ ਵਧੀਆ।
ਕੀ ਵੇਖਣ ਡਿਆ?
ਇਕੱਲੇ ਹੀ ਆਏ ਜੇ?
ਮੈਂ ਵੀ ਨਹੀਂ ਆ ਸਕਦਾ? ਮੈਂ ਵੀ ਚੱਲ ਜਾਣਾ ਵਾਪਸ।
ਉਹ ਨਹੀਂ ਨਹੀਂ ਭਾਜੀ, ਇਹ ਕਿਹੋ ਜਿਹੀ ਗੱਲ ਕਰਤੀ ਤੁਸੀਂ, ਆਓ ਬਹੁ। ਕਿਵੇਂ ਠੀਕ ਜੇ ਸਭ?
ਸਭ ਵਧੀਆ।
ਘਰ ਬਾਰ ਕਿੱਦਾਂ, ਸਾਰੇ ਠੀਕ ਆ?
ਘਰ ਤੇ ਵਧੀਆ, ਮੈਂ ਤੇ ਆਪਣੀ ਜ਼ਿੰਮੇਵਾਰੀਆਂ ਪੂਰੀਆਂ ਨਿਭਾਉਣ ਡਿਆ ਤੇ ਤੂੰ ਜੋ ਕੁਛ ਕਰਨ ਡਿਆ ਵਧੀਆ ਕਰਨ ਡਿਆ। ਸਿਮਰਤ ਕਿੱਥੇ ਆ ਨਾਲ? ਘਰ 'ਚ ਦੋ ਜੀ ਆ ਤੁਸੀਂ, ਕੋਈ ਦਿਖਣ ਨਹੀਂ ਡਈ।
ਸਿਮਰਤ ਭਾਜੀ ਉਹ ਪੰਜ ਗੁਰਦੁਆਰੇ 'ਚ ਮੱਥੇ ਟੇਕਣ ਗਈ ਜੇ।
ਪੰਜ ਗੁਰਦੁਆਰੇ ਮੱਥੇ ਟੇਕਣ ਦਾ ਕੀ ਫਾਇਦਾ?
ਹਾਂਜੀ।
ਮਾਂ ਪਿਓ ਨੂੰ ਘਰੋਂ ਬਾਹਰ ਕੱਢ ਕੇ ਤੇ ਤੁਹਾਡੇ ਗੁਰਦੁਆਰੇ ਜਾਣ ਦਾ ਫਾਇਦਾ ਕੀ ਆ? ਪਹਿਲੇ ਨੰਬਰ ਤੇ ਤਾਂ ਮੈਨੂੰ ਆਹ ਗੱਲ ਦੱਸੋ।
ਮੰਨਦਾ ਭਾਜੀ ਕਿ ਗਲਤੀ ਹੋਈ ਮੇਰੇ ਕੋਲੋਂ, ਪਰ ਹੁਣ ਗਲਤੀਆਂ ਦਾ ਸੁਧਾਰ ਵੀ ਤੇ ਕਰਨਾ ਹੀ ਆ।
ਸੁਧਾਰ ਘਰ ਬੈਠੇ ਬੈਠੇ ਹੋ ਜਾਣਾ ਵਾ? ਮੰਮੀ ਡੈਡੀ ਨੂੰ ਮਨਾਉਣ ਵਾਸਤੇ ਜਾਣਾ ਪੈਣਾ। ਜੋ ਗਲਤੀਆਂ ਕੀਤੀਆਂ ਨਾ, ਉਹ ਤੁਸੀਂ ਆਪਣੀਆਂ ਹੁਣ ਸਹੀ ਕਰੋ, ਠੀਕ ਆ? ਸਾਰਾ ਮਹੱਲਾ ਤੇ ਸਾਰੇ ਲੋਕ ਗੱਲਾਂ ਕਰਨ ਦੇ ਆ। ਮੈਂ ਤੇ ਸਿਮਰਤ ਦਾ ਤੇ ਕ- ਤੁਹਾਡੇ ਘਰ ਆਇਆ ਨੂੰ ਮੈਨੂੰ ਦੱਸੋ ਕਿੰਨੀ ਕੁ ਵਾਰੀ ਮੈਂ ਤੁਹਾਡੇ ਘਰ ਆਇਆ ਵਾਂ? ਇੱਕ ਜਾਂ ਦੋ ਵਾਰੀ। ਮੇਰਾ ਤਾਂ ਦਿਲ ਹੀ ਨਹੀਂ ਕਰਦਾ ਤੁਹਾਡੇ ਘਰ ਆਉਣ ਨੂੰ। ਇੱਕ ਤੇ ਉਹਨੇ ਆਡੇ ਤੋਂ ਜਾਤ ਤੋਂ ਬਜਾਤ ਵਿਆਹ ਕਰਵਾਇਆ, ਦੂਜੇ ਨੰਬਰ ਤੋਂ ਤੁਸੀਂ ਆਹ ਕੁਛ ਕਰਨ ਡਏ, ਦੁਨੀਆ ਤੋਂ ਬਾਹਰ ਤਮਾਸ਼ਾ ਵੇਖਣ ਡਈ ਆ।
ਭਾਜੀ ਮੈਂ ਚੱਲ ਤੇ ਜਾਵਾਂ ਮੰਮੀ ਕੋਲ, ਪਰ ਮੇਰੇ ਨਾ ਅੰਦਰੋਂ ਹਿੰਮਤ ਜੀ ਨਹੀਂ ਪੈਣ ਡਈ। ਆਪਣੇ ਆਪ ਨੂੰ ਬੜਾ ਮੰਨ ਲਓ ਵੀ ਫੀਲ ਜਾਂਦਾ, ਨੈਗੇਟਿਵ ਜਿਹੀ ਸੋਚ ਆਈ ਜਾਂਦੀ ਹੈ ਕਿ ਮੈਂ ਮੰਮੀ ਨੂੰ ਲੈਣ ਗਿਆ, ਚਾਰ ਲੋਕ ਉੱਥੇ ਖਲੋਤੇ ਹੋਣਗੇ, ਉਹ ਕੀ ਕਹਿਣਗੇ ਮੈਨੂੰ।
ਉਹੀ ਯਾਰ, ਮਾਂ ਪਿਓ ਆ, ਕੁਛ ਨਹੀਂ ਕਹਿੰਦੇ। ਇੱਥੋਂ ਜਿੱਦਾਂ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜੇ ਨਾ, ਉਦਾਂ ਉਹਨਾਂ ਨੂੰ ਮਨਾ ਕੇ ਵੀ ਲਿਆਓ। ਜਿਹੜੀ ਗੱਲ ਹੋ ਗਈ ਆ ਨਾ, ਹੁਣ ਬਹਿ ਕੇ ਹੋਣੀ ਉੱਥੇ ਚਾਰ ਬੰਦਿਆਂ ਦੇ ਵਿੱਚ ਤੇ ਮਾਫੀ ਵੀ ਮੰਗਣੀ ਪੈਣੀ ਆ। ਜੋ ਕੁਛ ਕੀਤਾ ਨਾ, ਸਿਰ ਉੱਚੀ ਕਰਨ ਵਾਲੀ ਗੱਲ ਨਹੀਂ ਕੀਤੀ, ਨੀਵਾਂ ਕਰਨ ਵਾਲੀ ਗੱਲ ਕੀਤੀ ਆ, ਠੀਕ ਆ?
ਨੀਵੀਂ ਤੇ ਭਾਜੀ ਪੈ ਗਈ ਹੁਣ।
ਨੀਵੀਂ ਪੈ ਗਈ। ਇਹ ਚੀਜ਼ਾਂ ਪਹਿਲਾਂ ਵੇਖੀ ਦੀਆਂ ਹੁੰਦੀਆਂ, ਪਹਿਲਾਂ ਸੋਚੀ ਦੀਆਂ ਹੁੰਦੀਆਂ ਵੀ ਅਸੀਂ ਕੀ ਕੁਛ ਕਰਨ ਦੇ ਆ ਤੇ ਕਿੱਥੋਂ ਕੀ ਅ- ਅੱਗੇ ਜਾ ਕੇ ਕਿਹਨੂੰ ਕੀ ਜਵਾਬ ਦੇਣਾ। ਵਿਚਰਦੇ ਅਸੀਂ ਵੀ ਆ ਦੁਨੀਆ ਦੇ ਨਾਲ, ਠੀਕ ਆ? ਸੁਣੀ ਦੀ ਸਭ ਦੀ ਆ, ਘਰ ਦੀ ਨੂੰ ਘਰ ਦੀ ਜਗ੍ਹਾ ਰੱਖੀਦਾ, ਮਾਂ ਨੂੰ ਮਾਂ ਦੀ ਜਗ੍ਹਾ ਤੇ ਰੱਖੀਦਾ ਵਾ, ਠੀਕ ਆ? ਹਰ ਇੱਕ ਦੀ ਸੁਣ ਕੇ ਤੇ ਕਰੀਦੀ ਆਪਣੇ ਮਨ ਦੀ ਆ, ਪਰ ਜੋ ਤੂੰ ਕੁਛ ਕੀਤਾ ਨਾ, ਉਹਦੀ ਆਪਣੀ ਸੱਸ ਪਿੱਛੇ ਲਾ ਕੇ, ਸਾਡੀ ਮਾਤਾ ਪਿੱਛੇ ਲਾ ਕੇ ਤੇ ਘਰ ਆਪਣਾ ਲਿਆ ਕਰ ਖਰਾਬ।
ਭਾਜੀ ਇਹੋ ਤੇ ਮੇਰੇ ਕੋਲੋਂ ਗਲਤੀ ਹੋ ਗਈ ਕਿ ਮੈਂ ਇੱਕ ਧਰ ਦੀ ਸੁਣਦਾ ਰਿਹਾ, ਸਿਮਰਤ ਦੀ ਸੁਣਦਾ ਰਿਹਾ, ਸੱਸ ਦੀ ਸੁਣਦਾ ਰਿਹਾ ਆਪਣੀ ਦੀ, ਤੇ ਆਪਣੇ ਮਾਂ ਪਿਓ ਦੀ ਤੇ ਮੈਂ ਸੁਣੀ ਨਾ। ਜੇ ਸ਼ਾਇਦ ਉਹਨਾਂ ਦੀ ਸੁਣ ਲੈਂਦਾ ਤੇ ਅੱਜ ਇਹ ਦਿਨ ਆਉਣੇ ਨਹੀਂ ਮੇਰੇ ਤੇ।
ਜੋ ਆਪਣੇ ਮਾਂ ਪਿਓ ਨੂੰ ਤੇ ਇੰਨਾ ਸਾਂਭਦਾ ਨਾ, ਤੈਨੂੰ ਸਾਰੀ ਉਮਰ ਉਹਨਾਂ ਨੇ ਜੰਮਿਆ, ਪਾਲਿਆ, ਪੋਸਿਆ, ਇੱਥੋਂ ਤੱਕ ਲਿਆਂਦਾ, ਤੇ ਅੱਜ ਆਹ ਦਿਨ ਵੇਖਣ ਵਾਸਤੇ ਨਾ ਲਿਆਂਦਾ ਸੀ ਤੇ ਉਹਨਾਂ ਨੂੰ ਘਰੋਂ ਬਾਹਰ ਕੱਢ ਦੇ। ਲੋਕੀ ਕਿੰਨੀਆਂ ਕਿੰਨੀਆਂ ਗੱਲਾਂ ਕਰਨ ਡਏ ਆ। ਦੋ ਜੀ ਆ ਤੁਸੀਂ, ਤੁਹਾਡੇ ਕੋਲ ਮਾਂ ਪਿਓ ਨਹੀਂ ਸੰਭਾਲੇ ਗਏ।
ਭਾਜੀ ਆਏ ਤੇ ਮੇਰੇ ਕੋਲੋਂ ਬੜੀ ਖੁਸ਼ ਚਾਅ ਨਾਲ, ਬੜੀ ਖੁਸ਼ੀ ਖੁਸ਼ੀ ਆਏ ਕਿ ਆਪਣੇ ਪੁੱਤ ਦੇ ਕੋਲ ਰਵਾਂਗੇ, ਪਰ ਗਲਤੀ ਮੇਰੇ ਕੋਲੋਂ ਹੀ ਹੋ ਗਈ ਜਿਹੜੀ ਉਹਨਾਂ ਦੀ ਸੁਣੀ ਨਾ ਗਈ। ਹਮੇਸ਼ਾ ਸਿਮਰਤ ਦੇ ਮਗਰ ਲੱਗ ਕੇ ਮੈਂ ਉਹਨਾਂ ਨੂੰ ਗਲਤ ਕਿਹਾ, ਜਿੱਦਾਂ ਸਿਮਰਤ ਨੇ ਕਹਿਤਾ ਮੈਂ ਮੰਨ ਲਿਆ। ਪਰ ਪਤਾ ਤੇ ਹੁਣ ਲੱਗਣ ਡਿਆ, ਪਛਤਾਵਾ ਤੇ ਹੁਣ ਹੋ ਰਿਹਾ ਕਿ ਮੈਂ ਕਰਦਾ ਕੀ ਰਿਹਾ ਉਦੋਂ।
ਯਾਰ ਤੂੰ ਬੰਦਾ ਵਾ, ਬੰਦੇ ਬੰਦੇ ਆਪਣੀ ਗੱਲ ਮੰਨਦੇ ਹੁੰਦੇ ਆ, ਆਪਣੀ ਕਰਦੇ ਹੁੰਦੇ ਆ, ਜਨਾਨੀਆਂ ਥੋੜਾ ਸੁਣਦੇ ਹੁੰਦੇ ਆ। ਅੱਜ ਕਿੱਥੋਂ ਲੈ ਕੇ ਕਿੱਥੋਂ ਤੱਕ ਗੱਲਾਂ ਸਾਨੂੰ ਆ ਗਈਆਂ, ਠੀਕ ਆ ਨਾ? ਜਿਹੜੀ ਬਿੱਲ- ਅਹ ਕਬੂਤਰ ਹੁੰਦਾ ਨਾ, ਕਬੂਤਰ ਬਿੱਲੀ ਨੂੰ ਵੇਖ ਕੇ ਨਾ ਅੱਖਾਂ ਬੰਦ ਕਰ ਲੈਂਦਾ, ਠੀਕ ਆ? ਤੇ ਜਦੋਂ ਉਹਨੂੰ ਤੇ ਇਹ ਹੁੰਦਾ ਵੀ ਕੋਈ ਗੱਲ ਨਹੀਂ, ਬਿੱਲੀ ਨੇ ਮੈਨੂੰ ਵੇਖਿਆ ਨਹੀਂ ਹਨਾ, ਤੇ ਬਿੱਲੀ ਮਾਰਦੀ ਝਪੱਟਾ ਦੇ ਚੁੱਕ ਕੇ ਗਾਂਹ ਜਾਂਦੀ ਆ। ਤੂੰ ਤੇ ਉਹ ਕੀਤਾ।
ਭਾਜੀ ਇਹੋ ਤੇ ਗਲਤੀ ਹੋਈ, ਉਹਦੇ ਪਿੱਛੇ ਤਾਂ ਲੱਗਾ ਰਿਹਾ ਕਿ ਚੱਲ ਬਈ ਇਹਨੇ ਮੈਨੂੰ ਸਟੈਂਡ ਕੀਤਾ, ਮੇਰੇ ਨਾਲ ਵਿਆਹ ਕਰਾ ਕੇ ਮੈਨੂੰ ਏਡੀ ਵਧੀਆ ਲਾਈਫ ਦਿੱਤੀ। ਇਹ ਤੇ ਮੈਂ ਸੋਚਿਆ ਹੀ ਨਹੀਂ ਕਿ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਉਹਨਾਂ ਦੀ ਤੇ ਮੈਂ ਕਦਰ ਹੀ ਨਹੀਂ ਕੀਤੀ। ਕਦਰ ਤੇ ਮੈਂ ਉਹਦੀ ਕਰਦਾ ਰਿਹਾ ਜਿਹਨੇ ਮੈਨੂੰ ਇੱਥੋਂ ਤੱਕ ਲਿਆਂਦਾ, ਜਿਹਨੇ ਸਟੈਂਡ ਕੀਤਾ।
ਆਈ ਲੱਗ ਨਿਕਲਿਆ ਨਾ ਫਿਰ ਤੂੰ ਬੰਦਾ ਤਾਂ ਤੂੰ ਹੈਗਾ ਹੀ ਨਹੀਂ। ਜਿਹੜੇ ਬੰਦੇ ਹੁੰਦੇ ਨਾ ਬੰਦੇ, ਉਹ ਆਪਣੀ ਅਣਖ ਪਿੱਛੇ ਤੇ ਆਪਣੀ ਜ਼ਬਾਨ ਪਿੱਛੇ ਬੜਾ ਕੁਝ ਕਰਦੇ ਆ, ਪਰ ਤੇਰੀ ਬੰਦਿਆਂ ਵਾਲੀ ਕੋਈ ਕੁਆਲਿਟੀ ਨਹੀਂ ਹੈਗੀ, ਠੀਕ ਆ? ਇੱਕ ਘਰ ਦੇ ਵਿੱਚ ਜਾਨਵਰ ਵੀ ਰੱਖ ਲਈਏ ਨਾ, ਉਹਦੇ ਨਾਲ ਵੀ ਪਿਆਰ ਹੋ ਜਾਂਦਾ, ਉਹ ਵੀ ਵਫਾਦਾਰ ਹੁੰਦਾ ਵਾ। ਤੇ ਤੂੰ ਆਪਣੀ ਮਾਂ ਪਿਓ ਨੂੰ ਕਿੱਦਾਂ ਧੱਕੇ ਮਾਰ ਕੇ ਕੱਢਿਆ। ਤੂੰ ਤਾਂ ਆਪਣੇ ਮਾਂ ਪਿਓ ਦੇ ਨਾਲ ਵਫਾਦਾਰ ਹੋਇਆ, ਤੂੰ ਕਿੱਦਾਂ ਵਫਾਦਾਰ ਹੋਏਗਾ?
ਭਾਜੀ, ਮੈਂ ਤਾਂ ਕੋਈ ਧੱਕੇ ਮਾਰੇ ਨਹੀਂ ਆ।
ਚੁੱਪ ਕਰ ਜਾ। ਇਹ ਜਿਹੜੇ ਹੁੰਦਾ ਨਾ ਧੱਕੇ ਮਾਰਨ ਵੀ ਵੱਧ ਹੁੰਦੇ ਆ, ਜਿਹੜੇ ਘਰੋਂ ਕੱਢ ਦੇਣਾ ਕਿਸੇ ਨੂੰ, ਕੀ ਪਤਾ ਉਹਨਾਂ ਦੇ ਮਨ ਦੇ ਵਿੱਚ ਕੀ ਕੁਛ ਬੀਤਦੀ ਹੋਣੀ ਆ, ਕਿੰਨਾ ਦਿਨ ਰਾਤ ਕੱਢਦੇ ਹੋਣੇ ਆ। ਗੱਲ ਤੈਨੂੰ ਨਹੀਂ ਪਤਾ, ਧੀ ਦੇ ਘਰ ਜਾ ਕੇ ਮਾਂ ਪਿਓ ਰਹਿਣਾ ਕਿੰਨਾ ਔਖਾ ਦਰਦ ਹੁੰਦਾ ਏ। ਅਸੀਂ ਤਾਂ ਉਧਰ ਮਾਂ ਪਿਓ ਨੂੰ ਵੇਖਿਆ, ਮਾਸੀ ਮਾਸੜ ਨੂੰ ਵੇਖਿਆ, ਉਹਨਾਂ ਦਾ ਬੁਰਾ ਹਾਲ ਹੀ ਉੱਥੇ, ਉਹ ਯਾਦ ਹੀ ਤੈਨੂੰ ਕਰਦੇ ਆ।
ਗਏ ਮੰਮੀ ਡੈਡੀ ਕੋ, ਠੀਕ ਹੀ ਹੋ?
ਤੂੰ ਯਾਰ ਜ਼ਿਆਦਾ ਗੱਲਾਂ ਦਾ ਕੜਾ ਨਾ ਬਣਾ, ਠੀਕ ਆ? ਜਿਹੜੀ ਤੂੰ ਗਲਤੀ ਕੀਤੀ ਆ ਨਾ, ਉੱਥੇ ਜਾ ਕੇ ਉਹਨਾਂ ਕੋਲ ਮਾਫੀ ਮੰਗ ਤੇ ਉਹਨਾਂ ਨੂੰ ਘਰ ਲੈ ਗਿਆ। ਕਦੀ ਸਿਮਰਤ ਨਹੀਂ ਘਰ ਹੁੰਦੀ, ਕਦੀ ਤੂੰ ਨਹੀਂ ਘਰ ਹੁੰਦਾ। ਇਹ ਤਾਂ ਸਾਰੀ ਦਿਹਾੜੀ ਪਹਿਲਾਂ ਮੈਂ ਉਹਦੇ ਪਿੱਛੇ ਲਾ ਕੇ ਨੀਵਾਂ ਹੋਇਆ, ਹੁਣ ਮੈਂ ਤੇਰੇ ਪਿੱਛੇ ਵੀ ਲਾ ਕੇ ਨੀਵਾਂ ਹੋ ਜਾਊਂਗਾ। ਜਿਹੜੀ ਆਪਣੇ ਘਰ ਦੀ ਗੱਲ ਵਾ ਨਾ, ਉਹ ਖਤਮ ਕਰੋ ਤੇ ਮਾਸੀ ਮਾਸੜ ਨੂੰ ਆਪਣੇ ਘਰ ਲੈ ਗਿਆ, ਉਹ ਤਾਂ ਆਪਣਾ ਚੈਨ ਦੀ ਜ਼ਿੰਦਗੀ ਜੀਓ।
ਮੰਮੀ ਡੈਡੀ ਮੈਨੂੰ ਯਾਦ ਤੇ ਕਰਦੇ ਹੋਣੇ ਆ, ਜਿੱਦਾਂ ਮੈਂ ਉਹਨਾਂ ਨੂੰ ਯਾਦ ਕਰਦਾ।
ਜੀ ਯਾਦ ਕਰਦੇ ਆ, ਉਹਨਾਂ ਨੂੰ ਪੁੱਛ ਕੇ ਵੇਖੋ, ਗੱਲਾਂ ਹੀ ਤੇਰੀਆਂ ਕਰਦੇ ਆ। ਜਦੋਂ ਉਹਨਾਂ ਨਾਲ ਮੈਂ ਮਾਸੀ ਜੀ ਨਾਲ ਗੱਲ ਕੀਤੀ ਨਾ, ਉਹਨਾਂ ਦੇ ਅੱਖਾਂ 'ਚ ਪਾਣੀ ਸੀ। ਕਹਿੰਦੇ ਸੀ ਮੇਰਾ ਸੇਵਕ, ਮੇਰਾ ਸੇਵਕ। ਭਾਵੇਂ ਜਿੱਦਾਂ ਮਰਜ਼ੀ ਧੀ ਆ, ਜਵਾਈ ਆ ਨਾ, ਪੁੱਤ ਨੇ ਪੁੱਤ ਹੀ ਰਹਿਣਾ। ਚੱਲ ਚੱਲੀਏ ਤੇ ਉਹਨਾਂ ਨੂੰ ਲੈ ਕੇ ਆਈਏ।
ਭਾਜੀ, ਤੁਸੀਂ ਚੱਲੋਗੇ ਨਾਲ ਮੇਰੇ?
ਤਾਂ ਹੀ ਤੇ ਆਇਆ ਵਾਂ। ਉਹਨੂੰ ਤੂੰ ਗੁਰਦੁਆਰੇ ਤੋਰਤਾ। ਉਹ ਜਦੋਂ ਵੀ ਜਾਂਦੇ, ਜਦੋਂ ਕਹਿੰਦੇ ਆ ਸੇਵਕ ਆਵੇ, ਸਿਮਰਤ ਆਵੇ, ਹੁਣ ਲੈਣ ਤੇ ਤੈਨੂੰ ਜਾਣਾ ਪੈਣਾ ਵਾ। ਉੱਠ ਚੱਲ ਚੱਲੀਏ ਤਾਂ ਉਹਨਾਂ ਨੂੰ ਲੈ ਕੇ ਆਈਏ।
ਚਲੋ ਫਿਰ ਭਾਜੀ, ਚੱਲੀਏ।
ਰੀਟਾ,
ਹਾਂਜੀ।
ਕਿੱਥੇ ਆ?
ਆ ਵੇਖੋ।
ਚੱਲ ਨਵੇਂ ਮਕਾਨ 'ਚ ਨਹੀਂ ਜਾਣਾ?
ਵੇ ਤੁਹਾਨੂੰ ਕਿੱਡੀ ਖੁਸ਼ੀ ਚਾਅ ਚੜਿਆ ਨਵੇਂ ਮਕਾਨ 'ਚ ਜਾਣ ਦਾ।
ਖੁਸ਼ੀ ਨਾ ਹੋਵੇ ਤੇ ਹੋਰ ਕੀ ਹੋਵੇ? ਜਿਵੇਂ ਸੇਵਕ ਤਿਵੇਂ ਸਾਗਰ।
ਤੁਹਾਨੂੰ ਤੇ ਵੇਖ ਕਿੰਨੀ ਖੁਸ਼ੀ ਚੜੀ, ਆਖਰ ਤੇ ਧੀ ਦਾ ਘਰ ਹੀ ਆ।
ਹਾਏ ਹਾਏ ਮਾਸੀ ਜੀ, ਜੇ ਮਾਸੜ ਜੀ ਖੁਸ਼ ਨੇ ਤੇ ਉਹਨਾਂ ਨੂੰ ਖੁਸ਼ ਹੋਣ ਦਿਓ, ਤੁਸੀਂ ਵੀ ਖੁਸ਼ ਹੋਵੋ ਸਗੋਂ। ਪਤਾ ਨਹੀਂ ਤੁਹਾਨੂੰ ਕੀ ਹੋਇਆ ਸੱਚੀ, ਕਿਉਂ ਇੰਨੇ ਤੁਸੀਂ ਬੇ- ਸੋਚਾਂ 'ਚ ਪਏ ਹੋ? ਇੰਨਾ ਨਾ ਸੋਚਿਆ ਕਰੋ। ਤੇ ਨਾਲੇ ਨਾ ਅੰਜੂ ਦਾ ਮੈਨੂੰ ਫੋਨ ਆਇਆ ਹੈ, ਸਾਰੇ ਜਣੇ ਉੱਧਰ ਹੀ ਆ ਤੇ ਚਲੋ ਆਪਾਂ ਵੀ ਚੱਲੀਏ।
ਤੇ
ਮੈਂ ਅੰਜੂ ਨੂੰ ਫੋਨ ਕਰਕੇ ਕਹਿੰਨੀ ਆ ਕਿ ਗੱਡੀ ਭੇਜ ਦੇਵੇ।
ਤੇ ਅੰਜੂ ਨੇ ਘਰ ਨਹੀਂ ਆਉਣਾ?
ਆਏ ਹਾਏ, ਕੀ ਹੋ ਗਿਆ? ਉੱਧਰ ਹੀ ਨੇ ਸਾਰੇ ਜਣੇ ਤੇ ਆਪਾਂ ਵੀ ਉੱਥੇ ਹੀ ਚੱਲੇ ਆ ਤੇ ਚਾਚੀ ਤੁਹਾਡੇ ਬਾਅਦ ਚ ਆਉਂਦੇ ਰਹਿਣਗੇ ਤੇ ਆਪਾਂ ਉੱਧਰ ਚੱਲਦੇ ਆ ਤੇ ਤਾਲੇ ਲਾ ਜਾਂਦੇ ਆ ਤੇ ਗੱਡੀ ਆ ਜਾਂਦੀ ਹੈ।
ਅੱਛਾ। ਨਹੀਂ, ਤਾਲੇ?
ਆ ਘਰ ਨੂੰ ਇਹਨੂੰ ਤਾਲਾ ਲਾ ਜਾਂਦੇ ਆ ਨਾ, ਉੱਧਰ ਚੱਲੀਏ ਸਾਰੇ ਜਣੇ ਆਪਾਂ।
ਨਹੀਂ ਪੁੱਤ, ਮਾਸੀ ਦੇ ਘਰਾਂ ਨੂੰ ਤਾਲੇ ਨਹੀਂ ਲਾ ਕੇ ਜਾਈਦਾ।
ਅੱਛਾ।
ਹਾਂ।
ਵੇਖੋ ਮਾਸੀ ਜੀ, ਮੈਂ ਜਿੰਨੀ ਮਰਜ਼ੀ ਘਰ 'ਚ ਵੱਡੀ ਆ, ਪਰ ਜੋ ਗੱਲਾਂ ਤੁਹਾਡੇ ਤੋਂ ਵੱਡਿਆਂ ਤੋਂ ਸਿੱਖਣ ਨੂੰ ਮਿਲਦੀਆਂ, ਉਹ ਹਰ ਇੱਕ ਤੋਂ ਨਹੀਂ ਮਿਲਦੀਆਂ, ਹੈਨਾ? ਛੋਟਿਆਂ ਨੇ ਮੈਨੂੰ ਇਹੀ ਕਹਿਣਾ, ਹਾਂ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ, ਹਾਂ ਲਾ ਦਿਓ ਤਾਲੇ, ਹੈਨਾ? ਚਲੋ ਚੱਲੀਏ ਫਿਰ, ਅੰਜੂ ਨੇ ਗੱਡੀ ਭੇਜਤੀ ਹੈ ਹੈਂ ਤੇ ਮੈਂ ਗੁਆਂਢੀਆਂ ਨੂੰ ਕਹਿਤਾ ਤਾਲਾ ਨਹੀਂ ਲਾਉਂਦੇ ਆਪਾਂ, ਤੇ ਜੁਨੇ ਨਾ ਗੱਡੀ ਭੇਜਤੀ ਹੈ, ਤੇ ਚਲੋ ਫਿਰ ਚੱਲੀਏ ਉੱਧਰ। ਤੇ ਮੈਂ ਜਾਂਦੇ ਜਾਂਦੇ ਆਪਾਂ ਗਵੰਡੀਆਂ ਨੂੰ ਕਹਿ ਜਾਂਦੇ ਆ ਤਾਲਾ ਨਹੀਂ ਲਾਉਂਦੇ ਤੁਹਾਡੀ ਗੱਲ ਮੁਤਾਬਕ, ਹਨਾ?
ਠੀਕ ਹੈ ਪੁੱਤ, ਮੇਰਾ ਤੇ ਬੜਾ ਵਧੀਆ ਜਿਹੜਾ ਟਾਈਮ ਲੰਘਿਆ, ਖੁਸ਼ੀਆਂ ਨਾਲ ਲੰਘਿਆ ਇੱਥੇ, ਪਰ ਚਲੋ ਮਜਬੂਰੀ ਬੰਦੇ ਨੂੰ।
ਮਜਬੂਰੀ ਕਾਹਦੀ ਹੈ, ਉਹ ਵੀ ਤੁਹਾਡਾ ਆਪਣਾ ਹੀ ਘਰ ਆ।
ਆਪਣਾ ਹੀ ਹੈ ਪੁੱਤ, ਮੇਰੀ ਧੀ ਦਾ ਹੀ ਆ।
ਲੈ ਤੇ ਧੀ ਦਾ ਫੇਰ ਉਹ ਗੱਲ, ਅਸੀਂ ਹੁਣ ਨਾ ਤੁਹਾਡੇ ਕੋਲ ਉਧਰ ਜਾ ਕੇ ਬੈਠੇ ਰਿਹਾ ਕਰਨਾ।
ਉਹ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਜਦੋਂ ਮਰਜ਼ੀ ਆਓ, ਤੁਹਾਡਾ ਘਰ ਆ।
ਚਲੋ ਚੱਲੀਏ। ਚਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਅੱਜ ਫੇਰ ਇਕੱਲੇ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਇਹ
ਸਤਿ ਸ਼੍ਰੀ ਅਕਾਲ ਮਾਸੜ ਜੀ।
ਮੈਂ ਤੁਹਾਨੂੰ ਉਦੋਂ ਵੀ ਸਮਝਾਇਆ ਸੀ ਵੀ ਤੁਹਾਡੇ ਇਕੱਲਿਆਂ ਦੇ ਆਇਆਂ ਨਹੀਂ ਸਰਨਾ।
ਕੀ ਜੋਤੀ, ਕੀ ਸਮਝਾਇਆ ਹੈ?
ਇਹ ਮਾਸੀ ਜੀ,
ਮੈਂ ਸਿਮਰਤ ਦਾ ਭਰਾ।
ਅੱਛਾ, ਜਿੰਦੇ ਰਹੋ ਬੇਟਾ।
ਮਾਸੀ ਜੀ, ਅਸੀਂ ਨਾ ਤੁਹਾਨੂੰ ਦੱਸਣਾ ਜ਼ਰੂਰੀ ਨਹੀਂ ਸੀ ਸਮਝਿਆ, ਚੰਗਾ ਨਹੀਂ ਲੱਗਾ ਸਾਨੂੰ, ਇਹ ਲੱਗਾ ਕਿ ਤੁਹਾਡਾ ਦਿਲ ਦੁਖੇਗਾ। ਅਸਲ 'ਚ ਇਹਨਾਂ ਦੇ ਮੰਮੀ, ਇਹ ਤੇ ਸਿਮਰਤ ਤਿੰਨੋਂ ਜਣੇ ਆਏ ਸੀਗੇ ਇੱਕ ਦਿਨ, ਜਿਸ ਦਿਨ ਤੁਸੀਂ ਫਰਨੀਚਰ ਲੈਣ ਗਏ ਸੀ ਨਾ, ਉਸ ਦਿਨ। ਤੇ ਪਰ ਮੈਂ ਕਿਹਾ ਕਿ ਤੁਸੀਂ ਜਿੰਨੀ ਦੇਰ ਤੱਕ ਸੇਵਕ ਨਹੀਂ ਨਾ ਆਂਦਾ, ਉਨੀ ਦੇਰ ਤੱਕ ਅਸੀਂ ਇਕੱਲੀ ਸਿਮਰਤ ਦਾ ਆਇਆ ਵੀ ਮਨਜ਼ੂਰ ਨਹੀਂ ਕਰਨਾ। ਦੋਵੇਂ ਆਣਗੇ ਤੇ ਫੇਰ ਹੀ ਆਪਾਂ ਜਿਹੜੀ ਹੈ ਨਾ ਅੱਗੇ ਗੱਲ ਕਰਾਂਗੇ।
ਜੋਤੀ, ਮੇਰੀ ਸਿਮਰਤ ਆਈ ਸੀ? ਮੇਰੀ ਨੂੰਹ?
ਹਾਂਜੀ ਮਾਸੀ ਜੀ, ਜੋ ਸਿਮਰਤ ਆਈ ਸੀਗੀ, ਪਰ ਮੈਂ ਨਾਲ ਸੇਵਕ ਨਹੀਂ ਸੀ।
ਸੁਣਿਆ ਜੀ, ਜੋਤੀ ਕਹਿੰਦੀ ਸਿਮਰਤ ਆਈ ਸੀ।
ਹਾਂਜੀ ਮਾਸੜ ਜੀ, ਸਿਮਰਤ ਆਈ ਸੀਗੀ ਤੇ ਪਰ ਸੇਵਕ ਨਹੀਂ ਸੀ ਨਾਲ। ਤੇ ਮੈਂ ਭਾਜੀ ਅੱਜ ਵੀ ਇਹੀ ਲਾਈਨ ਕਹਿੰਨੀ ਹੈ ਕਿ ਜਿੰਨੀ ਦੇਰ ਤੱਕ ਸੇਵਕ ਨਹੀਂ ਨਾ ਆਂਦਾ, ਮੈਂ ਤੁਹਾਡੇ ਨਾਲ ਇਹਨਾਂ ਨੂੰ ਨਹੀਂ ਭੇਜ ਸਕਦੀ।
ਜੋਤੀ, ਸਿਮਰਤ ਆਈ, ਇਹ ਆਏ, ਤੇ ਜੋਤੀ ਮੇਰੀ ਨੂੰਹ ਤੇ ਆਈ ਸੀ ਨਾ ਪੁੱਤ, ਮੇਰੀ ਨੂੰਹ ਨੇ ਮੇਰੇ ਪੁੱਤ ਦੇ ਅਕਲ ਤੇ ਪਰਦਾ ਪਾਇਆ। ਚਲੋ ਜੇ ਉਹ ਹੀ ਆ ਗਈ ਚੱਲ ਕੇ, ਇਹ ਆ ਗਏ, ਤੇ ਜੋਤੀ ਮੈਂ ਇਹਨਾਂ ਨਾਲ ਚਲੀ ਜਾਵਾਂ।
ਬਿਲਕੁਲ ਨਹੀਂ ਮਾਸੀ ਜੀ।
ਮੇਰੇ ਬੱਚੇ।
ਅੱਜ ਕਿੱਥੇ ਹਨ ਸਿਮਰਤ?
ਸਿਮਰਤ ਭਾਬੀ ਜੀ ਗੁਰਦੁਆਰੇ ਗਈ ਹੈ, ਗੁਰਦੁਆਰਾ ਮੱਥੇ ਟੇਕਦੀ ਫਿਰਦੀ ਜੇ। ਅਸਲੀ ਮਾਂ ਪਿਓ ਰੱਬ ਵਰਗੇ ਇੱਥੇ ਆ ਰੋਲ ਕੇ ਤੇ ਆਪ ਗੁਰਦੁਆਰਾ ਤੁਰੀ ਫਿਰਦੀ ਜੇ।
ਉਹ ਤੋਂ ਮਾਫੀਆਂ ਮੰਗਣ ਦਾ ਫਾਇਦਾ, ਇਹਨਾਂ ਕੋਲ ਆ ਕੇ ਮਾਫੀ ਮੰਗਦੀ।
ਕੋਈ ਗੱਲ ਨਹੀਂ।
ਜੋਤੀ, ਮੇਰੇ ਬੱਚੇ ਮੈਨੂੰ ਉਡੀਕਦੇ ਆ, ਮੈਨੂੰ ਜਾਣ ਮੈਨੂੰ ਇਹਨਾਂ ਨਾਲ।
ਮਾਸੀ ਜੀ, ਮੈਂ ਸੇਵਕ ਤੋਂ ਬਿਨਾ ਜਾਂ ਸਿਮਰਤ ਤੋਂ ਬਿਨਾ ਤੁਹਾਨੂੰ ਇਹਨਾਂ ਕਿਵੇਂ ਭੇਜ ਦਿਆਂ?
ਕੋਈ ਗੱਲ ਨਹੀਂ। ਭਾਬੀ ਜੀ, ਅਸੀਂ ਆ ਗਏ ਆ, ਰਿਸ਼ਤਾ ਜੋੜਨ ਵਾਸਤੇ ਆਏ ਆ।
ਨਹੀਂ, ਮੈਂ ਨਹੀਂ ਏਦਾਂ ਭੇਜਣਾ।
ਜਿਹੜੇ ਕੀਤੀਆਂ ਨਾਲ ਗਲਤੀਆਂ ਕੀਤੀਆਂ ਸੀ, ਮੈਂ ਮਾਫੀ ਮੰਗਦਾ ਭਾਬੀ ਜੀ।
ਮੈਂ ਮੰਨਦੀ।
ਬਾਕੀ ਰਹੀ ਸੇਵਕ ਤੇ ਸਿਮਰਤ ਦੀ ਗੱਲ, ਸਿਮਰਤ ਦਾ ਤੁਹਾਨੂੰ ਮੈਂ ਦੱਸਿਆ ਗੁਰਦੁਆਰੇ ਗਈ ਆ, ਨਾਕਾ ਰਗੜਦੀ ਫਿਰਦੀ ਆ। ਬਾਕੀ ਜਿਹੜਾ ਸੇਵਕ ਆ, ਨੂੰ ਮੈਂ ਆਪਣੇ ਨਾਲ ਲੈ ਕੇ ਆਇਆ। ਮਾਸੀ ਜੀ ਆਓ। ਸੇਵਕ।
ਮੰਮੀ।
ਸੇਵਕ, ਮੇਰਾ ਸੇਵਕ।
ਡਿੱਗਣਾ ਹੀ।
ਸੇਵਕ।
ਮੰਮੀ, ਮੰਮੀ ਮੈਨੂੰ ਮਾਫ ਕਰ ਦਿਓ।
ਉੱਠ ਸੇਵਕ।
ਮਾਫ ਕਰ ਦਿਓ ਮੰਮੀ।
ਸੇਵਕ, ਆ ਗਈ ਪੁੱਤ ਤੈਨੂੰ ਮਾਂ ਦੀ ਯਾਦ? ਸੇਵਕ, ਮੇਰੀਆਂ ਅੱਖਾਂ ਥੱਕ ਗਈਆਂ ਪੁੱਤ ਤੇਰੀਆਂ ਉਡੀਕਾਂ ਕਰ ਕਰ।
ਚੱਲ ਸੇਵਕ ਨੂੰ ਲੈ ਕੇ ਅੰਦਰ ਚੱਲ।
ਚਲੋ।
ਮੇਰਾ ਪੁੱਤ।
ਅੰਦਰ ਚੱਲੋ, ਅੰਦਰ।
ਸੇਵਕ, ਤੈਨੂੰ ਮਾਂ ਦਾ ਹੁਣ ਚੇਤਾ ਆਇਆ? ਹੁਣ ਤੇ ਮੇਰੀ ਧੀ ਨੇ ਵੀ ਛੱਤ ਦੇ ਦਿੱਤੀ ਪੁੱਤ ਰਹਿਣ ਲਈ।
ਮੰਮੀ, ਮੈਂ ਮੰਨਦਾ ਮੈਂ ਬੜੀਆਂ ਗਲਤੀਆਂ ਕੀਤੀਆਂ, ਬੜਾ ਕੁਝ ਕੀਤਾ, ਪਰ ਮੈਨੂੰ ਪਤਾ ਹੈ ਉਹਨਾਂ ਗਲਤੀਆਂ ਦੀ ਮਾਫੀ ਵੀ ਨਹੀਂ ਬਣਦੀ। ਪਰ ਤੁਸੀਂ ਇੱਕ ਮਾਂ ਜੇ, ਤੁਸੀਂ ਮੈਨੂੰ ਮਾਫ ਕਰ ਸਕਦੇ ਜੀ। ਮੈਨੂੰ ਪਤਾ ਜਿੰਨਾ ਮਰਜ਼ੀ ਮੈਂ ਗੁਰੂ ਘਰੇ ਨੱਕ ਰਗੜ ਲਾਂ, ਜੋ ਮਰਜ਼ੀ ਕਰ ਲਾਂ, ਉੱਥੋਂ ਮਾਫੀ ਨਹੀਂ ਮਿਲਣੀ, ਕਿਉਂਕਿ ਮੇਰਾ ਰੱਬ ਤੇ ਤੁਸੀਂ ਜੇ। ਮਾਫੀ ਤੇ ਤੁਹਾਡੇ ਕੋਲੋਂ ਮਿਲਣੀ ਮੈਨੂੰ। ਉਹ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ, ਜਿੰਨੇ ਮਰਜ਼ੀ ਮੱਥੇ ਟੇਕੇ, ਮੇਰੇ ਰੱਬ ਤੇ ਤੁਸੀਂ ਜੇ।
ਸੇਵਕ, ਬੜਾ ਔਖਾ ਹੀ ਧੀਆਂ ਦਾ ਘਰ ਮਾਂ ਪਿਓ ਨੂੰ ਰਹਿਣਾ। ਪੱਥਰ ਰੱਖ ਕੇ ਪਤਾ ਨਹੀਂ ਕਿੱਦਾਂ ਉਹ ਆਪਣੀ ਧੀ ਦੇ ਘਰ ਰਹੀ।
ਵੇਖੋ ਭਾਜੀ, ਕਹਿਣ ਨੂੰ ਮਾਸੀ ਜੀ ਹੈ, ਮਾਸੜ ਜੀ ਹੈ, ਪਰ ਅਸੀਂ ਕਦੀ ਮਾਂ ਪਿਓ ਤੋਂ ਘੱਟ ਨਹੀਂ ਇਹਨਾਂ ਨੂੰ ਸਮਝਿਆ। ਹੁਣ ਤਾਂ ਸੇਵਕ ਆ ਗਿਆ ਹੈ, ਮਾਸੀ ਜੀ ਤੇ ਮਾਸੜ ਜੀ ਦੇ ਚਿਹਰੇ ਦੀ ਰੌਣਕ ਹੀ ਹੋਰ ਹੋ ਗਈ ਹੈ।
ਜੋਤੀ, ਮਾਪਿਆਂ ਦੀ ਰੌਣਕ ਤੇ ਬੱਚਿਆਂ ਨੂੰ ਵੇਖ ਕੇ ਹੀ ਆ ਜਾਂਦੀ ਹੈ।
ਸਹੀ ਕਿਹਾ ਮਾਸੀ ਜੀ ਤੁਸੀਂ।
ਤੇ ਰਹੀ ਗੱਲ ਸੇਵਕ ਤੇਰੀ, ਪੁੱਤ ਜੇ ਤੂੰ ਨਾ ਰੋਟੀ ਦਿੰਦਾ ਤੇ ਖਾਣੀਆਂ ਤੇ ਦੋ ਰੋਟੀਆਂ ਹੀ ਸੀ, ਗੁਰੂ ਘਰ ਰਹਿ ਕੇ ਖਾ ਲੈਂਦੇ।